ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਪਾਵਾਂਗੇ ਨਿੰਬੂ ਦਾ ਖੱਟਾ ਮਿੱਠਾ ਅਚਾਰ। ਇਹ ਸਾਡੇ ਘਰ ਦੇ ਨਿੰਬੂ ਨੇ, ਬਾਹਰ ਮੁੱਢ 'ਤੇ ਲੱਗਦੇ ਨੇ, ਇਸ ਕਰਕੇ ਵਿੱਚ ਵਿੱਚ ਥੋੜ੍ਹੇ ਖਰਾਬ ਵੀ ਸੀਗੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖ ਲਿਆ ਇਹ ਦੋ ਤਿੰਨ, ਮਤਲਬ ਪੂਰੀ ਤਰ੍ਹਾਂ ਧੁੱਪ ਲਵਾਤੀ ਸੀਗੀ। ਉਸ ਤੋਂ ਬਾਅਦ ਇਸ ਨੂੰ ਆਪਾਂ ਥੋੜ੍ਹੇ ਛੋਟੇ ਛੋਟੇ ਸਾਈਡਾਂ ਵਿੱਚ ਕੱਟ ਲਵਾਂਗੇ, ਚਾਰ ਪੰਜ ਇਹਨਾਂ ਦੇ ਪੀਸਿਸ ਕਰ ਲਵਾਂਗੇ। ਤੁਸੀਂ ਦੇਖ ਰਹੇ ਹੋ ਕਿ ਪੀਸਿਸ ਕਰ ਹੋ ਰਹੇ ਨੇ। ਇੱਕ ਪੂਰਾ ਤੁਸਕ ਭਰ ਚੁੱਕੇ ਆ ਇਹਨਾਂ ਦਾ ਨਿੰਬੂਆਂ ਦਾ ਕੱਟ ਕੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਪੀਸਿਸ ਕਰ ਲਏ ਨੇ ਇਹਨਾਂ ਦੇ। ਹੁਣ ਆਪਾਂ ਇੱਕ ਪਾਸੇ ਸਾਰੇ ਮਸਾਲੇ, ਜਿੰਨੇ ਆਪਾਂ ਮਸਾਲੇ ਇਸ ਵਿੱਚ ਪਾਉਣੇ ਨੇ, ਐਡ ਕਰਨੇ ਨੇ, ਉਹ ਤੁਹਾਨੂੰ ਦਿਖਾਉਣੇ ਕਿਹੜੇ ਕਿਹੜੇ। ਮੇਥੀ, ਕਲੌਂਜੀ, ਰਾਈ, ਸੌਂਫ, ਜੀਰਾ, ਅਜਵਾਇਣ, ਇਹ ਪੰਜ ਛੇ ਤਰ੍ਹਾਂ ਦੇ ਮਸਾਲੇ ਨੇ। ਤੁਸੀਂ ਵੱਧ ਵੀ ਐਡ ਕਰ ਸਕਦੇ ਹੋ ਜਾਂ ਆਪਣੀ ਮਤਲਬ ਚੋਇਸ ਅਨੁਸਾਰ ਘੱਟ ਵੀ ਕਰ ਸਕਦੇ ਹੋ। ਅਤੇ ਇੱਧਰ ਚੀਨੀ ਹੈ, ਸ਼ੂਗਰ ਹੈ ਅਤੇ ਨਮਕ ਹੈ। ਨਮਕ ਤੁਸੀਂ ਆਪਣੇ ਮਾਤਰਾ ਅਨੁਸਾਰ ਜੇ ਘੱਟ ਖਾਣਾ ਪਸੰਦ ਕਰੋ ਘੱਟ ਪਾ ਸਕਦੇ ਹੋ, ਮਿੱਠਾ ਘੱਟ ਕਰ ਸਕਦੇ ਹੋ, ਵੱਧ ਘੱਟ। ਹਲਦੀ ਅਤੇ ਘਰ ਦੀ ਪੀਸੀ ਹੋਈ ਮਿਰਚ ਅਤੇ ਦੂਜੀ ਮਿਰਚ, ਇਹ ਸਾਰੇ ਮਸਾਲੇ ਆਪਾਂ ਨੇ ਵਿੱਚ ਐਡ ਕਰਨੇ ਨੇ। ਹੁਣ ਜਿਹੜੇ ਮਸਾਲੇ ਆਪਾਂ ਨੇ ਲੱਤੇ ਹੋਏ ਨੇ, ਇਹਨੂੰ ਆਪਾਂ ਇੱਕ ਫਰਾਈ ਪੈਨ ਵਿੱਚ ਸੇਕ ਲਵਾਵਾਂਗੇ ਥੋੜ੍ਹਾ ਜਿਹਾ। ਉਸ ਨਾਲ ਕੀ ਹੁੰਦਾ ਕਿ ਚੰਗੀ ਤਰ੍ਹਾਂ ਇਹ ਵਿੱਚ ਰਲ ਜਾਂਦੇ ਨੇ, ਮਤਲਬ ਅਚਾਰ ਦੇ ਵਿੱਚ। ਬਸ ਤਵੇ 'ਤੇ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ। ਪੰਜ ਛੇ ਤਰ੍ਹਾਂ ਦੇ ਮੇ ਉਹ ਨੇ ਇਹ ਮਸਾਲੇ, ਜਿੱਦਾਂ ਪਹਿਲਾਂ ਵੀ ਦੱਸਿਆ, ਕਲੌਂਜੀ, ਰਾਈ, ਮੇਥੀ, ਜੀਰਾ, ਸੌਂਫ, ਅਜਵਾਇਣ। ਇਹਨਾਂ ਨਾਲ ਕੀ ਹੈ ਕਿ ਟੇਸਟ ਵੱਧ ਜਾਂਦਾ ਅਚਾਰ ਦਾ, ਖਾਣ ਵਿੱਚ ਬਹੁਤ ਹੀ ਸਵਾਦ ਲੱਗਦਾ ਔਰ ਅਚਾਰ ਛੇਤੀ ਛੇਤੀ ਖਰਾਬ ਵੀ ਨਹੀਂ ਹੁੰਦਾ ਹੈਗਾ, ਅਚਾਰ ਬਣ ਵੀ ਛੇਤੀ ਜਾਂਦਾ। ਇਸ ਨੂੰ ਲੋ ਫਲੇਮ 'ਤੇ ਆਪਾਂ ਭੁੰਨ ਲਵਾਂਗੇ। ਦਸ ਤੋਂ ਪੰਦਰਾਂ ਕੁ ਮਿੰਟ ਬਸ ਸੇਕ ਲਵਾਉਣਾ ਇਸ ਨੂੰ। ਗੈਸ ਦਾ ਫਲੇਮ ਸਲੋ ਹੀ ਰੱਖਣਾ, ਤੇਜ਼ ਨਹੀਂ ਰੱਖਣਾ ਹੈਗਾ, ਕਿਉਂਕਿ ਆਪਾਂ ਨੇ ਇਸ ਨੂੰ ਹਲਕੀ ਹਲਕੀ ਆਂਚ ਪਰੇ ਭੁੰਨਣਾ। ਜਦੋਂ ਇਹਨਾਂ ਵਿੱਚ ਸਮੈਲ ਜਿਹੀ ਆਉਣ ਲੱਗ ਗਈ ਵਧੀਆ, ਫਿਰ ਇਸ ਨੂੰ ਗੈਸ ਨੂੰ ਅਸੀਂ ਬੰਦ ਕਰ ਦਿਓ। ਨਮਕ ਵਗੈਰਾ, ਚੀਨੀ ਵਗੈਰਾ ਤੁਸੀਂ ਆਪਣੀ ਮਾਤਰਾ ਅਨੁਸਾਰ ਵੀ ਪਾ ਸਕਦੇ ਹੋ। ਕੋਈ ਖੱਟਾ ਮਿੱਠਾ ਵੱਧ ਪਸੰਦ ਕਰਦਾ ਹੈ, ਕੋਈ ਮਿੱਠਾ ਵੱਧ ਪਸੰਦ ਕਰਦਾ, ਕੋਈ ਖੱਟਾ ਵੱਧ ਪਸੰਦ ਕਰਦਾ ਹੈ, ਤਾਂ ਆਪਣੀ ਮਾਤਰਾ ਅਨੁਸਾਰ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਹੋ। ਜਿੰਨੀ ਸਾਨੂੰ ਜ਼ਰੂਰਤ ਸੀਗੀ ਅਸੀਂ ਤੁਹਾਨੂੰ ਮੂਹਰੇ ਦਿਖਾਈ ਦਿੱਤਾ ਕਿ ਅਸੀਂ ਇੰਨਾ ਇੰਨਾ ਕੁ ਪਾਉਣਾ।
ਦੇਖੋ, ਇਹਨਾਂ ਦਾ ਰੰਗ ਬਦਲ ਚੁੱਕਿਆ ਮਸਾਲਿਆਂ ਦਾ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਜਿਹਾ ਚੇਂਜ ਹੋ ਗਿਆ ਕਲਰ। ਅਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਹੁਣ ਜਿਹੜੇ ਆਪਣੇ ਨਿੰਬੂ ਕੱਟੇ ਹੋਏ ਸੀਗੇ, ਆਪਾਂ ਸਾਰੇ ਮਸਾਲੇ ਉਸ ਵਿੱਚ ਹੁਣ ਐਡ ਕਰਾਂਗੇ। ਠੰਡੇ ਕਰਕੇ ਐਡ ਕਰਨੇ ਨੇ, ਇੰਨੇ ਗਰਮ ਨਹੀਂ ਮਤਲਬ ਉਹ ਕਰਨੇ ਹੈਗੇ। ਦੇਖੋ, ਸਾਰੇ ਮਸਾਲੇ ਇਹਦੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਦੇਣਾ ਤਾਂ ਜੋ ਇਕੱਲਾ ਇਕੱਲਾ ਮਸਾਲਾ ਮਤਲਬ ਹਰ ਇੱਕ ਨਿੰਬੂ ਦੇ ਵਿੱਚ ਮਿਕਸ ਹੋ ਹੋ ਜਾਵੇ। ਹੁਣ ਆਪਾਂ ਇਸ ਵਿੱਚ ਪਾਵਾਂਗੇ ਮਿਰਚ। ਇਹ ਜਿਹੜੀ ਨੂਣਦਾਨੇ ਵਾਲੀ ਹੁੰਦੇ ਨੇ ਛੋਟੇ ਛੋਟੀਆਂ, ਉਹ ਭਰ ਕੇ ਲੱਤੀ ਹੋਈ ਹੈ। ਇਹ ਦੇਗੀ ਮਿਰਚ ਪਾਈ ਅਸੀਂ। ਦੂਜੇ ਨੰਬਰ 'ਤੇ ਘਰ ਦੀ ਪੀਸੀ ਹੋਈ ਲਾਲ ਮਿਰਚ ਹੈ, ਇਹ ਥੋੜ੍ਹੀ ਪਾਵਾਂਗੇ ਕਿਉਂਕਿ ਇਹ ਤਿੱਖੀ ਬਹੁਤ ਹੈ, ਫਿਰ ਅਚਾਰ ਬਹੁਤ ਜ਼ਿਆਦਾ ਸਪਾਈਸੀ ਹੋ ਜਾਊਗਾ। ਹੁਣ ਪਾਵਾਂਗੇ ਇਸ ਵਿੱਚ ਐਡ ਕਰਾਂਗੇ ਹਲਦੀ। ਇਹ ਵੀ ਘਰ ਦੀ ਹਲਦੀ ਹੈ ਅਤੇ ਰੰਗ ਜ਼ਿਆਦਾ ਦਿੰਦੀ ਹੈ। ਆਪਣੀ ਮਾਤਰਾ ਅਨੁਸਾਰ ਜਿੰਨੀ ਕੁ ਤੁਹਾਨੂੰ ਲੋੜ ਆ ਉਨੀ ਕੁ ਤੁਸੀਂ ਪਾ ਸਕਦੇ ਹੋ। ਅਸੀਂ ਇੱਥੇ ਹੱਥ ਦੇ ਹਿਸਾਬ ਨਾਲ ਪਾਵਾਂਗੇ ਕਿਉਂਕਿ ਆਮ ਤੌਰ 'ਤੇ ਪੰਜਾਬੀ ਲੇਡੀਜ਼ ਨੂੰ ਹੱਥਾਂ ਨਾਲ ਜ਼ਿਆਦਾ ਹਿਸਾਬ ਆਉਂਦਾ, ਚਮਚੇ ਨਾਲ ਘੱਟ ਹਿਸਾਬ ਆਉਂਦਾ। ਅਤੇ ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਨਮਕ। ਨਮਕ ਬੜੀ ਕੌਲੀ ਹੈ, ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਨਮਕ ਦਾ ਰੋਲ ਜ਼ਿਆਦਾ ਇਹ ਹੁੰਦਾ ਕਿ ਛੇਤੀ ਗਾਲ ਦਿੰਦਾ ਹੈ, ਮਤਲਬ ਅਚਾਰ ਨੂੰ ਬਣਾ ਦਿੰਦਾ ਔਰ ਟੇਸਟ ਵੀ ਬਹੁਤ ਲੱਗਦਾ, ਔਰ ਨਮਕ ਤੋਂ ਬਿਨਾਂ ਤਾਂ ਅਚਾਰ ਕੋਈ ਬਣ ਹੀ ਨਹੀਂ ਸਕਦਾ ਹੈਗਾ। ਹੁਣ ਆਪਾਂ ਇਸ ਵਿੱਚ ਇਸ ਵਿੱਚ ਐਡ ਕਰਾਂਗੇ ਚੀਨੀ। ਇਹ ਚੀਨੀ ਬਹੁਤ ਮੋਟੀ ਹੈ, ਇਸ ਲਈ ਇਹ ਥੋੜ੍ਹੀ ਓ ਪਾਈ ਅਸੀਂ, ਜ਼ਿਆਦਾ ਨਹੀਂ ਪਾਈ ਹੈਗੀ। ਕਾਫੀ ਮਿਠਾਸ ਦਿੰਦੀ ਹੈ ਇਹ ਚੀਨੀ। ਅਤੇ ਹੁਣ ਆਪਾਂ ਇਸ ਨੂੰ ਇੱਕ ਚਮਚੇ ਦੀ ਮਦਦ ਨਾਲ ਸਾਰਿਆਂ ਨੂੰ, ਮਸਾਲਿਆਂ ਨੂੰ, ਚੀਨੀ, ਨਮਕ ਵਗੈਰਾ ਨੂੰ, ਹਲਦੀ ਨੂੰ, ਸਾਰਿਆਂ ਨੂੰ ਚੰਗੀ ਤਰ੍ਹਾਂ ਵਿੱਚ ਮਿਕਸਅਪ ਕਰ ਲਾਂਗੇ ਤਾਂ ਤਾਂ ਜੋ ਇੱਕ ਦੂਜੇ ਦੇ ਵਿੱਚ ਰਲ ਜਾਣ। ਕੋਈ ਵੀ ਮਸਾਲਾ, ਲੂਣ ਜਾਂ ਮਿਰਚ ਜਾਂ ਸ਼ੂਗਰ ਵਗੈਰਾ ਕੁਛ ਵੀ ਵੱਖ ਵੱਖ ਨਾ ਰਹੇ, ਸਾਰਾ A to Z mix up ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਹੁਣ ਸਾਰੇ ਮਸਾਲੇ, ਜਿੰਨੇ ਵੀ ਮਸਾਲੇ ਪਾਏ ਸੀਗੇ, ਉਹ ਸਾਰੇ ਵਿੱਚ ਮਿਕਸਅਪ ਹੋ ਚੁੱਕੇ ਨੇ। ਲੂਣ, ਚੀਨੀ ਵਗੈਰਾ ਕੋਈ ਵੀ ਚੀਜ਼ ਲਹਿਦਾ ਨਹੀਂ ਦਿਖ ਰਹੀ। ਹੁਣ ਆਪਾਂ ਇਸ ਨੂੰ ਇੱਕ ਸੁੱਕੇ ਬਰਤਮਾਨ ਆ, ਦੇਖੋ ਕੰਚ ਦਾ ਬਰਤਮਾਨ ਲਿਆ ਸੁੱਕਾ, ਇਸ ਵਿੱਚ ਕੱਢ ਦਾਂਗੇ ਅਤੇ ਇਸ ਨੂੰ ਦੋ ਤੋਂ ਤਿੰਨ ਦਿਨ ਦਾ ਦੋ ਤਿੰਨ ਦਿਨ ਜਾਂ ਇੱਕ ਵੱਧ ਤੋਂ ਮੋਸਟਲੀ ਇੱਕ ਤੋਂ ਤੇ ਇੱਕ ਹਫ਼ਤਾ ਰੱਖ ਦਾਂਗੇ ਧੁੱਪਾਂ ਵਿੱਚ ਅਤੇ ਆਪਣਾ ਅਚਾਰ ਫਿਰ ਬਣ ਕੇ ਰੈਡੀ ਆ। ਬਹੁਤ ਹੀ ਜ਼ਿਆਦਾ ਟੇਸਟੀ ਸਪਾਈਸੀ ਅਚਾਰ ਬਣਿਆ ਇਹ।
ਮੈਨੂੰ ਤਾਂ ਹੁਣੇ ਦੇਖ ਕੇ ਖਾਣ ਨੂੰ ਜੀ ਕਰਦਾ। ਤੁਸੀਂ ਵੀ ਇੱਕ ਵਾਰੀ ਇਹ recipe ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਬਿਨਾਂ ਕਹੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਢੱਕਣ ਨੂੰ ਬੰਦ ਕਰਕੇ ਧੁੱਪਾਂ 'ਚ ਰੱਖ ਦਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Bye bye.